ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਅਸੀਂ ਪਿਛਲੀ ਵੀਡੀਓ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਜੀ ਦੀ ਰਚਨਾ ਮੇਰੇ ਗੀਤਾਂ ਦੇ ਨੈਣਾਂ ਵਿੱਚੋਂ ਨੂੰ ਪੜ੍ਹ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਅਗਲੀ ਰਚਨਾ ਅਸਾਂ ਤਾਂ ਜੋਬਨ ਰੁੱਤੇ ਮਰਨਾ ਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਕਵਿਤਾ ਦੇ ਵਿੱਚ ਕਵੀ ਜਿਹੜਾ ਹੈਗਾ, ਉਹ ਉਮਰ ਭਰ ਜੀਵਨ ਜਿਉਣ ਦੇ ਨਾਲੋਂ ਆਪਣੇ ਪਿਆਰੇ ਦੇ ਬਿਰਹੋਂ ਨੂੰ ਹੰਢਾਉਂਦਿਆਂ ਜਵਾਨੀ ਦੇ ਵਿੱਚ ਮਰਨ ਨੂੰ ਕਿਤੇ ਚੰਗਾ ਜਿਹੜਾ ਹੈਗਾ ਉਹ ਦੱਸਦਾ ਹੈ। ਸੋ ਕਵੀ ਇਹਦੇ ਵਿੱਚ ਕਹਿੰਦਾ ਕਿ ਸੰਗ ਸ਼ਰਮ ਭਰਿਆ ਤੇ ਅਣਖਹੀਣ ਜੀਵਨ ਜਿਉਣ ਦੇ ਨਾਲੋਂ ਪਿਆਰੇ ਦੇ ਹਿਜਰ ਨੂੰ ਹੰਢਾਉਂਦਿਆਂ ਜਵਾਨੀ ਵਿੱਚ ਮਰਨਾ ਹੀ ਜਿਹੜਾ ਹੈਗਾ ਉਹ ਕਿਤੇ ਚੰਗਾ ਹੈ। ਤੇ ਆਓ ਪੜ੍ਹਦੇ ਹਾਂ ਉਹਨਾਂ ਦੀ ਰਚਨਾ ਅਸਾਂ ਤਾਂ ਜੋਬਨ ਰੁੱਤੇ ਮਰਨਾ। ਕਹਿੰਦਾ, ਅਸਾਂ ਤਾਂ ਜੋਬਨ ਰੁੱਤੇ ਮਰਨਾ, ਮੁੜ ਜਾਣਾ ਅਸੀਂ ਭਰੇ ਭਰਾਏ। ਕਵੀ ਕਹਿੰਦਾ ਕਿ ਅਸਾਂ ਤਾਂ ਜੋਬਨ ਰੁੱਤੇ, ਭਾਵ ਜਵਾਨੀ ਦੀ ਉਮਰ ਦੇ ਵਿੱਚ ਮਰਨਾ ਹੈ। ਮੁੜ ਜਾਣਾ ਅਸੀਂ ਭਰੇ ਭਰਾਏ, ਅਸੀਂ ਭਰੇ ਭਰਾਏ ਜਿਹੜੇ ਹੈਗੇ ਆ ਉਹ ਇਸ ਦੁਨੀਆ ਤੋਂ ਵਾਪਸ ਚਲੇ ਜਾਵਾਂਗੇ, ਵਾਪਸ ਚਲੇ ਜਾਣਾ ਹੈ। ਹਿਜਰ ਤੇਰੇ ਦੀ ਕਰ ਪਰਕਰਮਾ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਕਹਿੰਦਾ ਹਿਜਰ ਭਾਵ ਵਿਛੋੜਾ, ਕਿ ਤੇਰੇ ਵਿਛੋੜੇ ਦੀ ਪਰਿਕਰਮਾ ਕਰਦੇ ਹੋਏ ਜਵਾਨੀ ਦੀ ਰੁੱਤ ਦੇ ਵਿੱਚ ਹੀ, ਜਵਾਨੀ ਦੀ ਉਮਰ ਦੇ ਵਿੱਚ ਹੀ ਮਰ ਜਾਣਾ ਹੈ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਕਵੀ ਕਹਿੰਦਾ ਕਿ ਜਵਾਨੀ ਦੀ ਰੁੱਤ ਦੇ ਵਿੱਚ ਜੋ ਵੀ ਮਰਦਾ ਹੈ, ਉਹ ਫੁੱਲ ਬਣਦਾ ਜਾਂ ਤਾਰਾ ਬਣਦਾ ਹੈ। ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ, ਕਿ ਜਾਂ ਤਾਂ ਜਵਾਨੀ ਦੀ ਰੁੱਤ ਵਿੱਚ ਕੋਈ ਆਸ਼ਿਕ ਜਿਹੜਾ ਹੈਗਾ ਉਹ ਮਰਦਾ, ਜਾਂ ਕੋਈ ਜਿਹੜਾ ਹੈਗਾ ਉਹ ਕਰਮਾਂ ਵਾਲਾ ਮਰਦਾ। ਜਾਂ ਉਹ ਮਰਨ ਕਿ ਜਿਨ੍ਹਾਂ ਲਿਖਾਏ ਹਿਜਰ ਧੁਰੋਂ ਵਿੱਚ ਕਰਮਾਂ। ਕਹਿੰਦਾ ਕਿ ਜਾਂ, ਹਿਜਰ ਭਾਵ ਵਿਛੋੜਾ, ਕਿ ਜਾਂ ਉਹ ਮਰਦੇ ਨੇ ਜਿਹੜੇ ਜਿਨ੍ਹਾਂ ਨੇ ਧੁਰੋਂ ਭਾਵ ਦਰਗਾਹ ਤੋਂ, ਪਰਮਾਤਮਾ ਦੇ ਵੱਲੋਂ ਆਪਣੇ ਕਰਮਾਂ ਦੇ ਵਿੱਚ ਹਿਜਰ ਭਾਵ ਵਿਛੋੜੇ ਨੂੰ ਜਿਹੜਾ ਹੈਗਾ ਆਪਣੀ ਕਿਸਮਤ ਦੇ ਵਿੱਚ, ਆਪਣੇ ਕਰਮਾਂ ਦੇ ਵਿੱਚ ਵਿਛੋੜੇ ਨੂੰ ਜਿਹੜਾ ਹੈਗਾ ਲਿਖਾ ਲਿਆ, ਜਾਂ ਉਹ ਮਰਦੇ ਨੇ।
ਹਿਜਰ ਤੁਹਾਡਾ ਅਸਾਂ ਮੁਬਾਰਕ, ਸਾਲ ਬਹਿਸ਼ਤੀ ਖੜਸਾਂ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਕੀ ਕਹਿੰਦਾ ਕਿ ਅਸੀਂ ਤਾਂ ਜਿਹੜਾ ਹੈਗਾ ਜੋਬਨ ਰੁੱਤੇ, ਭਾਵ ਜਵਾਨੀ ਦੀ ਰੁੱਤ ਦੇ ਵਿੱਚ ਮਰਨਾ। ਤੇਰੇ ਮੁਤਾਬਕ ਹਿਜਰ ਨੂੰ, ਭਾਵ ਵਿਛੋੜੇ ਨੂੰ ਆਪਣੇ ਨਾਲ ਸਵਰਗ ਦੇ ਵਿੱਚ ਜਿਹੜਾ ਹੈਗਾ ਉਹ ਲੈ ਕੇ ਜਾਣਾ। ਸੱਜਣ ਜੀ ਭਲਾ ਕਿਸ ਲਈ ਜੀਣਾ ਸਾਡੇ ਜਿਹਾ ਨਿਰਕਰਮਾ। ਕੀ ਕਹਿੰਦਾ? ਸੱਜਣ ਜੀ, ਕਹਿੰਦਾ ਹੇ ਪਿਆਰੇ ਸੱਜਣਾ, ਸਾਡੇ ਵਰਗੇ ਨਿਕਰਮਾਂ ਦਾ ਕੋਈ ਜੀਣਾ ਨਹੀਂ ਹੈਗਾ। ਸੂਤਕ ਰੁੱਤ ਤੋਂ ਜੋਬਨ ਰੁੱਤ ਤੱਕ, ਸੂਤਕ ਭਾਵ ਜੰਮਣ ਦੀਆਂ ਪੀੜਾਂ ਤੋਂ ਗੱਲ ਕੀਤੀ ਹੈ। ਕਹਿੰਦਾ ਸੂਤਕ ਰੁੱਤ ਤੋਂ ਜੋਬਨ ਰੁੱਤ ਤੱਕ ਜਿਨ੍ਹਾਂ ਹੰਢਾਈਆਂ ਸ਼ਰਮਾਂ। ਕੀ ਕਹਿੰਦਾ ਕਿ ਸਾਨੂੰ ਅਣਚਾਹੁੰਦਿਆਂ ਨੂੰ ਵੀ ਲੱਜਾ ਦੀਆਂ ਜੰਮਣ ਪੀੜਾਂ ਸਹਿਣੀਆਂ ਪੈਂਦੀਆਂ ਨੇ। ਨਿਤ ਲੱਜਿਆਂ ਦੀਆਂ ਜੰਮਣ ਪੀੜਾਂ ਅਣਚਾਹਿਆ ਵੀ ਜਰਨਾ। ਕਿ ਅਸਾਂ ਜਿਹੜਾ ਹੈਗਾ ਅਣਜਾਇਆਂ, ਕਹਿੰਦਾ ਕਿ ਅਸੀਂ ਜਨਮ ਦੇ ਸਮੇਂ ਤੋਂ ਜਵਾਨੀ ਦੇ ਸਮੇਂ ਤੱਕ ਸ਼ਰਮ ਦੇ ਵਿੱਚ, ਸੰਗ ਸ਼ਰਮ ਵਿੱਚ ਜੀਵਨ ਗੁਜ਼ਾਰਦੇ ਰਹੇ। ਨਿਤ ਲੱਜਿਆਂ ਦੀਆਂ ਜੰਮਣ ਪੀੜਾਂ ਅਣਚਾਹਿਆਂ ਵੀ ਜਰਨਾ, ਨਿਤ ਕਿਸੇ ਦੇ ਵਿੱਚ ਫੁੱਲ ਬਣ ਖਿੜਨਾ, ਨਿਤ ਤਾਰਾ ਬਣ ਚੜ੍ਹਨਾ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਕੀ ਕਹਿੰਦਾ ਕਿ ਅਸੀਂ ਲੱਜਿਆਂ ਕਾਰਨ ਜਿਹੜੀਆਂ ਆਪਣੀਆਂ ਇੱਛਾਵਾਂ ਨੇ, ਜਿਨ੍ਹਾਂ ਵਿੱਚ ਅਤ੍ਰਿਪਤ ਰਹਿਣ ਕਾਰਨ ਮਰੇ ਹੀ ਹੁੰਦੇ ਹਾਂ, ਇਹ ਮੁਰਦਾ ਰੂਪ ਜਿਹੜਾ ਹੈਗਾ ਦੇ ਲਈ ਨਿਤ ਕਿਸੇ ਦੀ ਦੇਹ ਵਿੱਚ ਫੁੱਲ ਬਣ ਖਿੜਨਾ, ਕਿ ਨਿਤ ਕਿਸੇ ਦੀ ਦੇਹ ਨੂੰ ਪਿਆਰ ਕਰਦੇ ਹੋਏ ਅਸੀਂ ਫੁੱਲ ਬਣ ਕੇ ਖਿੜਦੇ ਹਾਂ। ਨਿਤ ਤਾਰਾ ਬਣ ਚੜ੍ਹਨਾ, ਰੋਜ਼ ਤਾਰਾ ਬਣ ਕੇ ਚੜ੍ਹਦੇ ਹਾਂ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਕੀ ਕਹਿੰਦਾ ਕਿ ਅਸੀਂ ਜਿਹੜਾ ਹੈਗਾ ਉਹ ਜਵਾਨੀ ਦੇ ਰੁੱਤ ਦੇ ਵਿੱਚ ਹੀ ਮਰ ਜਾਣਾ ਹੈ। ਸੱਜਣ ਜੀ ਪਏ ਸਭ ਜੱਗ ਤਾਈਂ ਗਰਭ ਜੂਨ ਵਿੱਚ ਮਰਨਾ। ਕਹਿੰਦਾ ਹੇ ਪਿਆਰੇ, ਹੇ ਸੱਜਣਾ, ਪਏ ਸਭ ਜੱਗ ਤਾਈਂ ਗਰਭ ਜੂਨ ਵਿੱਚ ਮਰਨਾ, ਜੰਮਣੋਂ ਪਹਿਲਾਂ ਔਖ ਹੰਢਾਈਏ ਫਿਰ ਹੰਢਾਈਏ ਸ਼ਰਮਾਂ। ਕਿ ਇੱਥੇ ਕੀ ਕਹਿੰਦਾ ਵਾ ਕਿ ਪਏ ਸਭ ਜੱਗ ਤਾਈਂ ਗਰਭ ਜੂਨ ਵਿੱਚ ਮਰਨਾ। ਕਹਿੰਦਾ ਇੱਥੇ ਤਾਂ ਸਾਰੀ ਦੁਨੀਆ ਨੂੰ ਗਰਭ ਜੂਨ ਵਿੱਚ ਜਿਹੜਾ ਹੈਗਾ ਉਹ ਮਰਨਾ ਪੈਂਦਾ।
ਜੰਮਣੋਂ ਪਹਿਲਾਂ ਔਖ ਹੰਢਾਈਏ, ਫੇਰ ਹੰਢਾਈਏ ਸ਼ਰਮਾਂ। ਕਿ ਅਸੀਂ ਜੰਮਣ ਤੋਂ ਪਹਿਲਾਂ ਮਰੇ ਹੋਣ ਕਰਕੇ ਔਖ ਵਿੱਚੋਂ ਜਿਹੜਾ ਹੈਗਾ ਉਹ ਲੰਘਦੇ ਹਾਂ, ਫਿਰ ਜਨਮ ਤੋਂ ਲੈ ਕੇ ਅੰਤ ਤੱਕ ਸੰਗ ਸ਼ਰਮ ਭਰਿਆ ਜੀਵਨ ਜਿਹੜਾ ਹੈਗਾ, ਜ਼ਿੰਦਗੀ ਜਿਹੜੀ ਹੈ, ਉਹ ਕੀ ਕਰਦੇ ਹਾਂ? ਗੁਜ਼ਾਰਦੇ ਹਾਂ। ਮਰ ਕੇ ਕਰੀਏ ਇੱਕ ਦੂਜੇ ਦੀ ਮਿੱਟੀ ਦੀ ਪਰਕਰਮਾ। ਕਹਿੰਦਾ ਅਸੀਂ ਮਰ ਕੇ, ਭਾਵ ਮੁਰਦਾ ਰੂਪ ਦੇ ਵਿੱਚ, ਇੱਕ ਦੂਜੇ ਦੀ ਮਿੱਟੀ ਦੀ ਪਰਕਰਮਾ ਜਿਹੜੀ ਹੈ ਉਹ ਕਰਦੇ ਹਾਂ। ਪਰ ਜੇ ਮਿੱਟੀ ਵੀ ਮਰ ਜਾਏ ਤਾਂ ਜਿਉਂ ਕੇ ਕੀ ਕਰਨਾ? ਕਹਿੰਦਾ ਜੇ ਮਿੱਟੀ, ਭਾਵ ਸਰੀਰ ਦੇ ਵਿੱਚੋਂ ਅਣਖ ਜਿਹੜੀ ਹੈ ਉਹ ਮਰ ਜਾਏ, ਤਾਂ ਕਹਿੰਦਾ ਅਸੀਂ ਜਿਉਂ ਕੇ ਕੀ ਕਰਨਾ, ਭਾਵ ਜਿਉਣ ਦਾ ਕੋਈ ਲਾਭ ਨਹੀਂ ਹੈ। ਅਸਾਂ ਤਾਂ ਜੋਬਨ ਰੁੱਤੇ ਮਰਨਾ, ਮੁੜ ਜਾਣਾ ਅਸੀਂ ਭਰੇ ਭਰਾਏ, ਹਿਜਰ ਤੇਰੇ ਦੀ ਕਰ ਪਰਕਰਮਾ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਕਹਿੰਦਾ ਕਿ ਅਸੀਂ ਜੋਬਨ, ਭਾਵ ਜਵਾਨੀ ਦੀ ਰੁੱਤ ਦੇ ਵਿੱਚ ਮਰ ਜਾਣਾ, ਮੁੜ ਜਾਣਾ ਅਸੀਂ ਭਰੇ ਭਰਾਏ, ਅਸੀਂ ਭਰੇ ਭਰਾਏ ਜਿਹੜਾ ਹੈਗਾ ਉਹ ਸੰਸਾਰ ਤੋਂ ਵਾਪਸ ਮੁੜ ਜਾਣਾ। ਹਿਜਰ ਤੇਰੇ ਦੀ ਕਰ ਪਰਕਰਮਾ, ਹਿਜਰ ਭਾਵ ਵਿਛੋੜੇ ਦੀ ਪਰਕਰਮਾ ਜਿਹੜੀ ਹੈ ਉਹ ਕਰਦੇ ਹੋਏ ਅਸਾਂ ਤਾਂ ਜੋਬਨ ਰੁੱਤੇ ਮਰਨਾ, ਕਿ ਅਸੀਂ ਜਿਹੜਾ ਹੈਗਾ ਉਹ ਜਵਾਨੀ ਦੀ ਉਮਰ ਦੇ ਵਿੱਚ ਹੀ ਮਰ ਜਾਣਾ ਹੈ।